ਓਏ ਕਹਿੰਦੇ ਚੀਮਾ ਆ ਗਿਆ, ਓਏ ਮਝੈਲ ਆ ਗਿਆ, ਓਏ ਸਾਹਿਬ ਚੀਮਾ ਆ ਗਿਆ, ਓਏ ਜੌਂਡੀਅਰ ਲੈ ਕੇ ਆ ਗਿਆ।
ਓ ਬੱਲੇ ਬੱਲੇ, ਜਲੰਧਰ ਵਾਲਾ ਆ ਗਿਆ ਏ ਅੱਪ।
ਏ ਅੱਪਾ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਉਮੀਦ ਕਰਦੇ ਹਾਂ ਸਾਰੇ ਜਣੇ ਠੀਕ ਹੋਗੇ। ਸਵਾਗਤ ਹੈ ਜੀ ਨਵੇਂ ਵਲੌਗ 'ਚ। ਅੱਜ ਹੈ ਜੀ ਬਾਰਾਂ ਤਰੀਕ, ਮੇਲੇ ਵਾਲਾ ਦਿਨ ਹੈ ਜੀ ਤੇ ਸੰਗਤਾਂ ਸ਼ੁਰੂ ਹੋ ਗਈਆਂ ਆਪਣਾ ਆਪਣਾ ਕੰਮ ਕਰਨਾ ਸ਼ੁਰੂ, ਠੀਕ ਹੈ। ਉਹ ਚੈੱਕ ਕਰੋ, ਉਹ ਹਾਲੈਂਡ ਆਉਂਦਾ ਆ, ਆਪਣਾ ਜੇਡੀ ਜਾਂਦਾ ਤੇ ਇੱਕ ਹਾਲੈਂਡ ਉਹ ਜਾਂਦਾ। ਟਰਾਲੀ ਦੇ ਨਾਲ ਗੱਡੀ ਆਪਣੀ ਚੱਲ ਗਈ ਪਹਿਲਾਂ, ਬਿੱਲਾ ਭਾ ਲੈ ਗਿਆ। ਤੇ ਹੁਣ ਆਪਾਂ ਜਾ ਕੇ ਟਰੈਕਟਰ ਲੱਦਣ ਲੱਗੇ ਆ। ਟਰੈਕਟਰ ਲੱਦ ਕੇ ਤੇ ਫੇਰ ਚਾਲੇ ਪਾਵਾਂਗੇ ਭਾਈ ਅੱਗੇ ਨੂੰ, ਠੀਕ ਹੈ ਜੀ। ਹਾਂਜੀ ਵੀਰੋ, ਮਝੈਲ ਲੋਡਡ, ਲਵੀ ਸੇਠ।
ਬਹੁਤ ਦਿਨਾਂ ਬਾਅਦ ਮੇਲਾ ਲਾਉਣ ਚੱਲੇ ਆ।
ਬਿਲਕੁਲ ਜੀ ਬਿਲਕੁਲ, ਕਈ ਮੇਲਿਆਂ ਤੋਂ ਬਾਅਦ। ਮੈਂ ਕਈ ਵੀਰ ਕਹਿੰਦੇ ਕਹਿੰਦੇ ਮੇਲੇ ਪਤਾ ਨਹੀਂ ਕਿਉਂ ਨਹੀਂ ਲਾਉਂਦੇ। ਮੈਂ ਕਿਹਾ ਜਦੋਂ ਤੱਕ ਸਾਡੇ ਸਾਥੀ ਮਨਜ਼ੂਰੀ ਨਹੀਂ ਦੇਣਗੇ, ਅਸੀਂ ਮੇਲੇ ਨਹੀਂ ਲਾਉਂਦੇ। ਆ ਜਾਓ ਆ ਜਾਓ, ਲਓ ਜੀ ਲੋ। ਇਹ ਬਾਬਾ ਮਿਹਰ ਕਰੇ। ਵੈਸੇ ਬੂਟ ਲੈ ਕੇ ਚੜਨਾ ਨਹੀਂ ਚਾਹੀਦਾ ਬਾਈ ਅੱਗੇ, ਪਰ ਆਪਾਂ ਵੀ ਬਾਈ ਗਲਤੀ ਆ। ਲਓ ਜੀ ਕਰੋ ਚੈੱਕ, ਇੱਕ ਜੋਟਾ ਰੈਡੀ। ਇੱਕ ਆਪਾਂ ਇਹਦੀ ਬੋਤਲ ਬਦਲਣੀ ਆ, ਛੋਟੇ ਛੋਟੇ ਕੰਮ ਰਹਿ ਹੀ ਜਾਂਦੇ ਆ। ਬੋਤਲ ਨਾ ਲੀਕ ਹੁੰਦੀ ਆ ਉੱਪਰੋਂ ਢੱਕਣ ਕੋਲੋਂ। ਹੁਣ ਕਰਦੇ ਆ ਜੀ ਇਸ ਝੋਟੇ ਨੂੰ ਅੰਦਰ। ਲਓ ਜੀ ਲਓ ਜੀ ਵੀਰੋ, ਇਹ ਟਰਾਲੀ ਆਪਣੀ ਲੰਬੀ ਆ, ਠੀਕ ਹੈ। ਇਹਦਾ ਪਤਾ ਕਿੱਥੋਂ ਲੱਗਾ? ਜਿਹੜੀ ਆਪਾਂ ਪਹਿਲਾਂ ਲੈ ਕੇ ਜਾਂਦੇ ਸੀ, ਉਹਦੀ ਹੁੱਕ ਹਾਲੈਂਡ ਦੀ ਇਹ ਚ ਵੱਜਦੀ ਹੁੰਦੀ ਸੀ ਜੌਂਡੀਅਰ ਚ ਆ ਕੇ, ਠੀਕ ਹੈ। ਤੇ ਇਹਦਾ ਬਹੁਤ ਫਰਕ ਪੈ ਗਿਆ, ਠੀਕ ਹੈ। ਬਾਕੀ ਹੁਣ ਉਤਰਦੇ ਆ ਜੀ, ਦੇਖਦੇ ਆ ਫਿਰ ਪਾਉਂਦੇ ਆ ਚਾਲੇ। ਉਹ ਖੜੀ ਆਪਣੀ ਰਾਣੀ ਸੁੰਦਰਾ, ਦੇਖੋ ਪਹੁੰਚ ਗਏ ਜੀ ਪੰਪ ਤੇ, ਪਵਾਈਏ ਤੇਲ ਤੇ ਫਿਰ ਨਿਕਲੀਏ। ਇਹ ਝੋਟਾ ਅੱਜ ਕਿੰਨੇ ਦਾ ਕਰੂ? ਆਉਂਦੇ ਆਉਣ ਦੇ ਆਉਣ ਦੇ ਪੈਂਤੀ ਛੱਤੀ ਸੌ ਦਾ ਪੈ ਜਾਣਾ ਇਹ ਚ ਵੀ, ਦੇਖਦੇ ਆ।
ਉਹ ਇਹਦੀ ਵੀ ਸੇਮ ਹੀ ਟੈਂਕੀ ਹੋਣੀ, ਸੇਮ ਹੀ ਆ।
ਹਲੇ ਪੈਂਦਾ ਆ ਭਾਈ, ਇਹ ਕਿਹਾ ਛੱਤੀ ਸੌ ਦਾ ਪੈਣਾ ਇਹ ਚ ਵੀ।
ਛੱਤੀ ਸੌ ਤੋਂ ਲੱਗੇ ਹੁਣ ਇੰਨਾ ਕੀ ਬਹਿਣਾ।
ਹੂੰ ਲਓ ਜੀ, ਬਾਕੀ ਉਹਨਾਂ ਚ ਪਵਾ ਲਾਂਗੇ। ਦੱਸਦੇ ਆ ਹੁਣ ਤੁਹਾਨੂੰ ਅੱਗੇ ਜਿੱਦਾਂ ਜਿੱਦਾਂ ਰਹੂਗਾ।
ਘੁਮਾ ਕੇ ਲਿਆਈ।
ਆਪਾਂ ਪਹੁੰਚ ਗਏ ਜੀ ਨੰਦਪੁਰ ਕਲੌੜ, ਠੀਕ ਹੈ ਜੀ। ਤੇ ਉਹ ਆਪਾਂ ਨਾ ਅੱਗੇ ਚੱਲ ਚਲੇ, ਉਹ ਲੋਕੇਸ਼ਨ ਅੱਗੇ ਦੀ ਪਾਈ ਹੋਈ ਹੈ, ਕਰੈਕਟ ਲੋਕੇਸ਼ਨ ਨਹੀਂ ਸੀਗੀ ਤੇ ਉਹਦੇ ਕਰਕੇ ਅੱਗੇ ਨਿਕਲ ਗਏ ਸੀ ਆਪਾਂ। ਹੁਣ ਟਰਾਲੀ ਬੈਕ ਕਰਦੇ ਆ ਤੇ ਉਹ ਚੈੱਕ ਕਰੋ, ਟਰਾਲੀ ਬੈਕ ਹੁੰਦੀ ਆ ਆਪਣੇ ਵਾਲੀ। ਇੱਕ ਤਾਂ ਪਤੰਦਰ ਜਦੋਂ ਬੈਕ ਕਰਦੇ ਆ, ਸਾਰੇ ਪਾਸੇ ਕਿਤੇ ਲੋਕ ਦੇਖਣ ਲੱਗ ਜਾਂਦੇ ਵੀ ਇਹ ਕੀ ਚੀਜ਼ ਲੈ ਆਏ, ਵੱਖਰਾ ਜਿਹਾ ਸਿਸਟਮ ਹੋ ਜਾਂਦਾ ਕੰਮ। ਤੇ ਬਾਕੀ ਹੁਣ ਚਲੋ ਦੇਖਦੇ ਆ ਤੇ ਕਰਦੇ ਆ ਆਪਾਂ ਜੀ। ਮੋੜ ਲਿਆ ਟਰੈਕਟਰ ਦਾ, ਠੀਕ ਹੈ। ਆਪਾਂ ਨਿਕਲਦੇ ਆ, ਅੱਗੇ ਚੱਲਦੇ ਆ, ਉੱਥੋਂ ਮੁੜਨਾ ਆ, ਮੁੜ ਕੇ ਫਿਰ ਮਿਲਦੇ ਆ ਤੁਹਾਨੂੰ। ਹਾਂਜੀ ਵੀਰੋ, ਸੋ ਫਾਈਨਲੀ ਪਹੁੰਚ ਗਏ ਆ ਟਰੈਕ ਤੇ, ਠੀਕ ਹੈ ਜੀ। ਆਪਣੇ ਝੋਟੇ ਆ ਲੱਗੇ ਆ, ਆ ਆਪਣਾ ਦੂਜਾ ਝੋਟਾ, ਉਹ ਤੀਜਾ, ਉਹ ਚੌਥਾ, ਚਾਰ ਝੋਟੇ ਆਏ ਅੱਜ, ਠੀਕ ਹੈ। ਚੱਲਣੇ ਤਿੰਨ ਆ, ਠੀਕ ਹੈ। ਤੇ ਬਾਕੀ ਹਲੇ ਟਰਾਲੀ ਬੈਕ ਮੁਕਾਬਲਾ ਚੱਲੀ ਜਾਂਦਾ ਆ, ਟਰਾਲੀ ਬੈਕ ਮੁਕਾਬਲਾ ਖਤਮ ਹੋਊਗਾ, ਫੇਰ ਟਾਈਆਂ ਪੈਣਗੀਆਂ, ਫੇਰ ਚੱਲੂਗਾ। ਤੇ ਮੌਸਮ ਚੈੱਕ ਕਰੋ, ਉਹੀ ਵਾਲੀ ਗੱਲ ਹੋਈ ਜਾਂਦੀ ਆ ਜਿੱਤੋਂ ਸਾਨੂੰ ਡਰ ਆ ਹੈਂ। ਬਾਕੀ ਦੇਖਦੇ ਆ ਭਾਈ ਰੱਬ ਨੂੰ ਕੀ ਮਨਜ਼ੂਰ ਆ ਕੀ ਨਹੀਂ।
ਦਾਰੂ ਪੀਣੇ ਖੁੰਡ ਪੀਂਦੇ ਕਿੱਥੇ ਫੈਂਟਾ ਜੱਟੀਏ, ਸਾਡੇ ਹੁੰਦੀਆਂ ਰੋਮਾਂਟਿਕ ਨਾ ਚੈਟਾਂ ਜੱਟੀਏ, ਰੰਗ ਸਾਂਵਲੇ ਤੇ ਪਾਏ ਕਾਲੇ।
ਲੋ ਜੀ ਵੀਰੋ, ਪਹਿਲਾ ਟਰੈਕਟਰ ਚੱਲਿਆ ਸੀਗਾ, ਇੱਥੇ ਆ ਕੇ ਬੰਦ ਹੋ ਗਿਆ ਦੂਜੇ ਗੇੜੇ। ਸੀਜ ਹੋ ਗਿਆ ਮੇ ਵੀ। ਬਹੁਤ ਜ਼ਿਆਦਾ ਕੈੜਾ ਟਰੈਕ ਆ, ਬਹੁਤ ਜ਼ਿਆਦਾ ਕੈੜਾ ਟਰੈਕ ਆ। ਆਪਣੇ ਬੰਦੇ ਦਈ ਜਾਂਦੇ ਆ ਵੀ ਨਾ ਜ਼ਿਆਦਾ ਉਹ ਕਰ, ਪਰ ਚਲੋ ਨੁਕਸਾਨ ਹੋ ਜਾਂਦਾ ਯਾਰ ਇਦਾਂ ਨਾ ਜ਼ਿਆਦਾ ਕੈੜਾ, ਕਿਉਂਕਿ ਹੁਣ ਕਰੀਏ ਕਿ ਕਮੇਟੀ ਦੇ ਹੱਥ ਵੱਸ ਵੀ ਨਹੀਂ ਹੈਗੀ ਹੁਣ ਗੱਲ। ਉਹਦਾ ਰੀਜ਼ਨ ਇਹ ਆ ਕਿ ਟਰੈਕ ਗਿੱਲਾ ਹੋ ਗਿਆ। ਉਹ ਬਾਈ ਬਾਈ ਨਾ ਕਰ ਨਾ ਕਰ, ਕਾਹਨੂੰ ਉਹ ਕਰਨਾ ਆ, ਬਾਬਾ ਮਿਹਰ ਕਰੇ ਯਾਰ। ਲੋਡ ਵੀ ਚੰਗਾ ਆ, ਟਰੈਕ ਵੀ ਕੈੜਾ ਹੋ ਗਿਆ ਆ, ਠੀਕ ਹੈ। ਬਾਕੀ ਚਲੋ ਦੇਖੀ ਜਾਊਗੀ ਜਿੱਦਾਂ ਜਿੱਦਾਂ ਇਹ ਹੁਣ ਕੰਡੀਸ਼ਨ ਆ ਵੀਰ, ਕੋਈ ਪਤਾ ਨਹੀਂ ਇਹ ਪਹਿਲੇ ਬੰਦਿਆਂ ਨੂੰ ਐਡਵਾਂਟੇਜ ਮਿਲ ਜੇ, ਠੀਕ ਹੈ, ਕੋਈ ਪਤਾ ਨਹੀਂ ਜਿਹੜੇ ਸੈਂਟਰ 'ਚ ਚੱਲਨੇ ਉਹਨਾਂ ਨੂੰ ਮਿਲ ਜੇ ਐਡਵਾਂਟੇਜ ਜਾਂ ਲਾਸਟ ਵਾਲਿਆਂ ਨੂੰ ਮਿਲ ਜੇ। ਇਹ ਟਰੈਕ ਦਾ ਕੋਈ ਹਿਸਾਬ ਨਹੀਂ ਹੋਣਾ, ਦੇਖਿਓ। ਲਓ ਜੀ ਵੀਰੋ, ਹਾਲੈਂਡ ਚੱਲਦਾ ਆ, ਠੀਕ ਹੈ। ਐਲ ਐਨ ਪੰਪ ਤੇ ਬਹੁਤ ਸੋਹਣਾ ਚੱਲਦਾ ਟਰੈਕਟਰ ਬਾਈ। ਵੀਰ ਦਾ ਨਾਂ ਨੂੰ ਤਾਂ ਨਹੀਂ ਪਤਾ ਮੈਨੂੰ,
ਅੱਜ ਨੰਬਰ ਆ ਬੱਲੇ ਬੱਲੇ ਹੋਈ ਪਈ ਆ ਮੇਰੇ ਵੀਰ।
ਬਹੁਤ ਸੋਹਣਾ ਚੱਲਦਾ।
ਬੀਬੀਪੁਰ ਪਿੰਡ ਹੈ। ਲਾਲ ਮੈਦਾਨ ਦੇ ਵਿੱਚ ਦੇਖੋ
ਇੱਕ ਸਤਵੰਜਾ ਦਾ ਟਾਈਮ ਲਾਇਆ ਬਾਈ, ਬਹੁਤ ਵਧੀਆ, ਬਹੁਤ ਵਧੀਆ। ਲਓ ਜੀ ਵੀਰੋ, ਫਾਈਨਲੀ ਮਝੈਲ ਦੀ ਐਂਟਰੀ ਹੋ ਗਈ, ਚੈਕਿੰਗ ਵੀ ਡਨ ਹੋ ਗਈ, ਠੀਕ ਹੈ। ਤੇ ਹੁਣ ਬਸ ਵੇਟ ਕਰਨੀ ਆਪਣੀ ਟਰਨ ਦੀ, ਕਿਉਂਕਿ ਪੰਜ ਕੁ ਟਰੈਕਟਰ ਦੇ ਐਡਵਾਂਸ ਮੰਗਾਉਂਦੀ ਆ ਕਮੇਟੀ। ਬਹੁਤ ਵਧੀਆ ਸਿਸਟਮ ਸੀਗਾ। ਚਲੋ ਹੁਣ ਦੇਖਦੇ ਆ ਬਾਕੀ ਕੀ ਹਿਸਾਬ ਕਿਤਾਬ ਰਹਿੰਦਾ ਆ, ਤੁਹਾਨੂੰ ਦਿਖਾਵਾਂਗੇ। ਆਪਣੀ ਟੀਮ ਸਾਰੀ ਚੈੱਕ ਕਰੋ, ਸਾਰੀ ਟੀਮ। ਲਓ ਜੀ ਵੀਰੋ, ਵੇਟ ਹੋ ਗਈ ਓਵਰ। ਲੈ ਜੀ।
ਲਓ ਸਾਹਮਣੇ ਮੇਰੇ ਵੀਰੋ, ਲਓ ਸਾਹਮਣੇ ਕਹਿੰਦੇ ਢੇਹੇ ਵਾਲਾ ਇਸ ਵੇਲੇ ਸੁੱਖ ਦੇ ਵਿੱਚ ਢੇਹੇ ਵਾਲਾ ਸੁੱਖਾ ਕਹਿੰਦੇ ਕਮਾਲ ਕਰ ਰਿਹਾ, ਗੱਲਾਂ ਵੱਖਰੀਆਂ ਨੇ। ਆਹ ਲਓ ਸਾਹਮਣੇ ਮੇਰੇ ਮਿੱਤਰੋ,
ਬਾਬੇ ਆਉਂਦਾ ਢਿੱਲਾ ਆ ਪਰ ਤੇਜ਼ ਬਹੁਤ ਹੋ ਜਾਣਾ ਟਰੈਕਟਰਾਂ, ਦੇਖਿਓ।
ਹੁਸ਼ਿਆਰਪੁਰੀਆ ਮੇਰੇ ਵੀਰੋ, ਆਹ ਦੁਆਬੇ ਤੋਂ ਪੁੱਜਿਆ ਹੋਇਆ ਤੇ ਅੰਬੀਆਂ ਨੂੰ ਤਰਸੇਗੀ ਵੀ ਛੱਡ ਕੇ ਦੇਸ ਦੁਆਬਾ, ਅੰਬੀਆਂ ਨੂੰ ਤਰਸੇਗੀ। ਆਹ ਮੁੰਡਾ ਦੁਆਬੇ ਤੋਂ ਆਇਆ ਹੋਇਆ, ਇਹ ਸੁੱਖਾ ਢੇਹਾ ਹੁਸ਼ਿਆਰਪੁਰੀਆ। ਆਹ ਵੇਖੋ, ਉਹ ਕਹਿੰਦੇ ਟਰਾਲੀ ਖਿੱਚ ਮੁਕਾਬਲਿਆਂ ਦੇ ਵਿੱਚ ਅੱਜ ਪਹਿਲਾ ਮੈਚ ਖੇਡ ਰਿਹਾ ਢੇਹੇ ਵਾਲਾ ਸੁੱਖਾ, ਉਹ ਪਹਿਲਾ ਮੈਚ ਖੇਡ ਰਿਹਾ ਮੇਰੇ ਮਿੱਤਰੋ।
ਗੱਲਾਂ ਵੱਖਰੀਆਂ ਨੇ, ਗੱਲਾਂ ਟਿਕਾਣੇ ਲੱਗੀਆਂ ਹੋਈਆਂ ਨੇ। ਐਨ ਜੌਂਡੀਅਰ ਦੇ ਨਾਲ ਉਹ ਕਹਿੰਦੇ ਪੱਕਾ ਦਾ ਦਰਸ਼ਨ ਹੈ, ਪੱਕਾ ਦਾ ਦਰਸ਼ਨ ਹੈ ਮੇਰੇ ਵੀਰੋ। ਐਨ ਜੱਗਾ ਜੀ ਆ ਬੱਲੇ ਬੱਲੇ ਹੋਈ ਪਈ ਆ ਮੇਰੇ ਵੀਰੋ। ਐਨ ਕਹਿੰਦੇ ਆ ਜੌਂਡੀਅਰ ਦੇ ਨਾਲ ਬੱਲੇ ਬੱਲੇ ਹੋਈ ਪਈ ਆ ਮੇਰੇ ਵੀਰੋ। ਗੱਲ ਤਾਂ ਵਾਡੀ ਆ, ਉਹ ਗੱਲ ਤਾਂ ਵਾਡੀ ਆ, ਉਹ ਗੱਲ ਤਾਂ ਬਾਡੀ ਆ। ਕਹਿੰਦੇ ਜੇ ਬਕਸੇ ਦਾ ਕੰਮ ਤੋੜਦਾ ਤਾਂ ਗਿਆਰਾਂ ਸੌ ਤੇ ਜਿੱਤ ਕੋ ਵਾਲਾ ਕਹਿੰਦਾ ਮੇਰੇ ਵੱਲੋਂ, ਪਰ ਦੂਜੇ ਪਾਸੇ
ਦੇਖੋ ਜੀ, ਸਮਾਂ ਸੁਣਦੇ ਆ।
ਇਹਦਾ ਟਾਈਮ ਆ ਜੀ ਇੱਕ ਮਿੰਟ ਤਰਤਾਲੀ ਸੈਕਿੰਡ ਬਵੰਜਾ ਮਾਈਕਰੋ ਜੀ, ਇੱਕ ਤਰਤਾਲੀ ਬਵੰਜਾ।
ਤਰਤਾਲੀ ਵੀਰੋ, ਇਹਦਾ ਆਇਆ ਇੱਕ ਤਰਤਾਲੀ ਬਵੰਜਾ, ਆਪਣਾ ਹੈਗਾ ਆ ਇੱਕ ਛਿਆਲੀ ਕੁਛ ਆ ਜੀ, ਠੀਕ ਹੈ।
ਕਰਮਾ ਹੰਸ, ਗਗਨ ਸਿੱਧੂ, ਸਤਿੰਦਰ ਸੇਖੋਂ, ਅਨਮੋਲ ਭਰੋਸਾ ਤੇ ਨਾਲ ਹਰਮਨ ਸਿੰਘ।
ਬਹੁਤ ਸੋਹਣਾ ਚੱਲਿਆ ਟਰੈਕਟਰ, ਬਹੁਤ ਸੋਹਣਾ। ਹਲੇ ਸਟਾਰਟਿੰਗ 'ਚ ਥੋੜਾ ਜਿਹਾ ਲੈਕ ਰਹਿ ਗਿਆ, ਜੇ ਉਹ ਸੈੱਟ ਹੋ ਜਾਂਦਾ ਫਿਰ ਟਰੈਕਟਰ ਹੋਰ ਪਹਿਲਾਂ ਆ ਜਾਣਾ ਸੀ।
ਇਹ ਜੋਸ਼ ਵਾਲੇ ਵੀਰ ਨੇ ਮਨੀ ਨਰਾਇਣ, ਹਰਮਨ।
ਤੇਰੀ ਉਹ ਭੈਣ, ਉਹ ਬਾਬਾ ਪਟਾਕ ਕਿੰਨਾ ਪਾਉਂਦਾ।
ਧੰਨ ਧੰਨ ਬਾਬਾ ਜਵਾਹਰ ਸਿੰਘ ਜੀ ਹਰੀਪੁਰ ਸੱਤ ਸੌ ਪੰਜਾਹ।
ਲਓ ਜੀ, ਬਾਬਾ ਸੁੱਖ ਰੱਖੇ।
ਉਹ ਟਰੈਕਟਰ ਵੀ ਗਰਾਊਂਡ ਦੇ ਵਿੱਚ ਆ ਗਿਆ। ਆਹ ਟਰੈਕਟਰ ਨੇ ਕਹਿੰਦੇ ਤਵੀਆਂ ਦੇ ਵਿੱਚ ਵੱਡੇ ਰਿਕਾਰਡ ਨੇ ਮੇਰੇ ਵੀਰੋ, ਵੱਡੇ ਰਿਕਾਰਡ ਨੇ ਟਰੈਕਟਰ ਤਵੀਆਂ ਦੇ ਵਿੱਚ।
ਓਏ ਦੇਖੋ ਜੀ, ਮੰਗੇ ਕੋਲ ਨਹੀਂ।
ਇਹ ਕਹਿੰਦੇ ਢੇਹੇ ਪਿੰਡ ਵਾਲਾ ਸੁੱਖਾ, ਪਰ ਕਹਿੰਦੇ ਸੋਹ ਚ ਖਿੜ ਗਏ।
ਲਓ ਜੀ,
ਆਹ ਸਾਹਮਣੇ
ਓ ਹੋ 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 ਹੋ,
ਟਰੈਕਟਰ ਦੀ ਗਤੀ ਦੇਖੋ ਮੇਰੇ ਵੀਰੋ।
ਬੱਲੇ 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 ਬਾਈ। ਆ ਆ ਚਾਰ ਸਿਲੰਡਰ ਫਿਰ, ਆ ਆ ਚਾਰ ਸਿਲੰਡਰ। ਲੈ ਆ ਆ ਚਾਰ। ਓਏ ਓਏ, ਘਟਾਉਣਾ ਹੀ ਪੈ ਗਿਆ, ਘਟਾਉਣਾ ਪੈ ਗਿਆ ਟਰੈਕਟਰ। ਓ ਬੱਲੇ ਓਏ, ਓ ਆ ਗਿਆ। ਕਿਉਂ ਕਿਉਂ ਬਾਈ ਕਿਉਂ? ਸਿਰਾ ਹੀ ਲਾਤਾ ਸਿਰਾ, ਆ ਗਈ ਦਾ ਸਿਰਾ। ਓ ਬੱਲੇ ਓਏ, ਓ ਹੋ ਹੋ ਹੋ, ਓ ਬੱਲੇ ਓਏ ਬੱਲੇ ਵੈਂ ਚੋ। ਓਏ ਹੋਏ, ਘਟਾ ਘਟਾ ਕੇ, ਘਟਾ ਘਟਾ ਕੇ ਚਲਾਉਣਾ ਪਿਆ, ਘਟਾ ਘਟਾ ਕੇ। ਓ ਬਾਬੇ, ਉਹ ਸਿਰਾ ਓਏ, ਓ ਸਿਰਾ ਓਏ, ਘਟਾ ਘਟਾ ਕੇ ਚਲਾਇਆ ਓਏ। ਉਹ ਆਦਾ ਐਂਡ ਲੱਗ ਗਿਆ। ਓਏ ਹੋਏ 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 ਹੋਏ, ਓ ਬੱਲੇ ਬੱਲੇ ਓਏ, ਓ ਬੱਲੇ ਓਏ ਸ਼ੇਰਾ, ਓਏ ਹੋਏ ਹੋਏ, ਓ ਬੱਲੇ।
ਇਹਦਾ ਟਾਈਮ ਹੈ ਜੀ ਇੱਕ ਮਿੰਟ
ਓਏ ਹੋਏ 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 ਓਏ, ਓ ਮੇਰੀ ਗੱਲ ਸੁਣੋ, ਓ ਮੇਰੀ ਗੱਲ ਸੁਣੋ, ਇਹਨੂੰ ਤਾਂ ਟਰੈਕ ਵੀ ਵੀਹ ਕਿੱਲਿਆਂ ਦਾ ਚਾਹੀਦਾ।
ਰੇਤ ਘਟਾ ਘਟਾ ਕੇ ਉਹਦੇ ਮੋੜ
ਭਾਜੀ ਚਾਰ ਮੋੜ ਇੱਥੇ ਵੀ ਰੇਸ ਛੱਡੀ, ਉੱਥੇ ਵੀ ਰੇਸ ਛੱਡੀ ਮੈਂ। ਵਾਹ ਵਾਹ,
ਮੇਨ ਗੱਲ ਡਰਾਈਵਰੀ ਦੀ।
ਹੈ ਹੈ ਭਾਜੀ, ਹੁਣ ਕਹੋ ਚਾਰ ਸਿਲੰਡਰ ਕਿਹੜੇ ਚਲਾਉਣੇ ਆ? ਹੈ ਹੁਣ ਸਾਨੂੰ ਕਹੋ ਕਿਹੜੇ ਚਾਰ ਸਿਲੰਡਰ ਚਲਾਉਣੇ ਆ? ਆ ਹੁੰਦਾ ਸਿਰਾ, ਇਹਨੂੰ ਕਹਿੰਦੇ ਆ ਸਿਰਾ।
ਸਿਰਾ ਸਿਰਾ
ਹੈ ਬਹੁਤ ਬਹੁਤ ਵਧੀਆ।
ਮੈਂ ਨਾ
ਓ ਭਾਈ ਬੰਦੇ ਨੇ ਇੰਨੀ ਰੇਸ ਘਟਾਈ ਯਾਰ, ਇੰਨੀ ਰੇਸ ਹੱਦੋਂ ਸਲੋ ਤੇ ਸਲੋ ਤੇ ਬਹੁਤ ਵਧੀਆ ਸਿਰਾ ਲਾਤਾ ਸਿਰਾ।
ਸਲੋ ਰੇਸ ਤੇ ਆ ਗਿਆ ਸਲੋ ਰੇਸ।
ਤੇ ਫਤਿਹ ਗਰੁੱਪ ਛੱਤੀ ਦੀ ਗੁਰਵਿੰਦਰ ਪਹੁੰਚ ਚੁੱਕਾ ਗਰਾਊਂਡ 'ਚ। ਪਰਚੀ ਚੈੱਕ ਕਰਾ ਦਿਓ ਮੇਰਾ ਵੀਰੇ। ਟੀ ਦੇ ਉੱਤੇ ਮਾਣ ਕਰਦਾ ਰਾਜ ਸਾਹਿਬ ਨੂੰ ਕਹਿੰਦੇ ਜ਼ਿਲ੍ਹੇ ਜਲੰਧਰ ਤੋਂ ਲਿਖਿਆ ਹੋਇਆ ਰੇਡੀਓ ਨੂਰਵਾਲ ਦੇ ਲਾਗੇ ਕਰਕੇ ਪਿੰਡ ਹੈ। ਉਸੇ ਵਿੱਚ ਸ਼ੁਰੂ ਆਲਰੇਡੀ ਰੇਡੀਓ ਮੈਦਾਨ ਦੇ ਵਿੱਚ ਇਸ ਵੇਲੇ ਐਨ ਕੋਲ ਲੱਗਿਆ ਹੋਇਆ ਜ਼ੋਰ। ਆਹ ਗਰੇਵਾਲ ਕੱਚਾ ਮਾਣ ਕਰਦਾ ਕਦੇ ਮੁੰਡੇ ਦੀ ਖੇਡ ਤੇ, ਖੁਦ ਚੀਮਾ ਮਾਣ ਕਰਦਾ ਹੈ, ਅਮਲਾ ਸੰਘੋੜਾ ਮਾਣ ਕਰਦਾ ਹੈ।
ਉਹ ਜੱਗਿਆ ਭਮੀਰੀ ਬਣਾਈ ਆ ਰਿਹਾ ਭਮੀਰੀ, ਬੱਲੇ ਬੱਲੇ ਕਰਾਈ ਪਈ ਆ ਜੱਗਿਆ, ਬੱਤੀ ਮੰਤ ਗਲੀ ਲਾਈ ਵੀ ਆ। ਸ਼ਾਬਾਸ਼ ਸ਼ਾਬਾਸ਼ ਕਰਾਉਣ ਭਮੀਰੀ ਬਣਾਈ ਆ ਰਿਹਾ ਜੱਗਿਆ, ਭਮੀਰੀ ਭਮੀਰੀ ਆ ਨਹੀਂ ਫਤਿਹ ਕਰਦਾ ਕਿਆ ਬਾਤ ਨਹੀਂ ਫਤਿਹ ਕ੍ਰਿਸ਼ਨ ਮੇਲਾ ਕਰਵਾਇਆ
ਲੋ ਜੀ ਵੀਰੋ, ਫਾਈਨਲੀ ਛੱਤੀ ਤੀਹ ਦਾ ਨੰਬਰ ਆ ਗਿਆ।
ਅੱਜ ਵੀ ਉਹੀ ਟਾਈਮ ਹੈ ਤੇ ਜੋ ਪਹਿਲਾਂ ਸੀ ਮੇਰੇ ਵੀਰੋ।
ਵਾਹ ਵਾਹ ਸੋਨਿਆ
ਆ ਗਿਆ
ਜੋਧਾ ਜਕਾਰੇ ਦੇ ਨਾਲ ਆਪਾਂ ਸ਼ੁਰੂ ਕਰਾਈਏ। ਕਿਹੜਾ ਡਾਕਟਰ ਹੈ? ਗਰੇਵਾਲ ਕੱਚਾ, ਗਰੇਵਾਲ ਕੱਚਾ ਆ ਜਿਹੜਾ ਇਹ
ਕਿਆ
ਛੱਤੀ ਤੀਹ, ਛੱਤੀ ਤੀਹ ਆ
ਸ਼ੁਰੂ ਆਪਾਂ ਤੇ ਜਾ ਰਿਹਾ
ਕਿਆ
ਗਰੇਵਾਲ ਕੱਚਾ ਛੱਤੀ ਤੀਹ।
ਮੁਕਾਬਲਾ।
ਉਹ ਆ ਗਿਆ, ਉਹ ਕਹਿੰਦਾ ਗਰਿਆਲਾ ਦਾ ਉਹ ਆ ਗਿਆ। ਉਹ ਦੇਖ, ਉਹ ਹਵਾ ਨੂੰ ਗੱਠਾਂ ਜਾਂਦਾ, ਉਹ ਦਿੰਦਾ, ਉਹ ਗੱਠਾਂ ਦਿੰਦਾ ਜਾਂਦਾ ਹਵਾ ਨੂੰ।
ਉਹ ਪੱਟੀ ਵਾਲਾ ਉਹ ਕਹਿੰਦੇ ਜਿੱਦਾਂ ਉਹ ਅੱਗ ਵਾਲੀ ਹੁੰਦੀ ਚੁੱਲ੍ਹੇ 'ਚ, ਉਹਨਾਂ ਦੇ ਉੱਤੇ ਕਰੀ ਫਿਰਦਾ ਉਹ ਗੱਭਰੂ ਨੂੰ ਉੱਤੋਂ ਕਰੀ ਫਿਰਦਾ। ਉਹ ਜਿੱਦਾਂ ਜਹਾਜ਼ਾਂ ਲਾਈਟਾਂ ਮਾਰਦੀਆਂ, ਉਹ ਭੱਠੀ 'ਚ ਉੱਦਾਂ ਮਾਰਦੀਆਂ, ਇਹ ਮੋੜਾਂ ਦੇ ਉੱਦਾਂ ਮੁੜਦਾ।
ਆਈ ਆ ਆਈਆਂ ਦੀ।
ਉਹ ਉਹ ਆ ਗਿਆ ਕਹਿੰਦੇ ਉਹ ਫਤਿਹ ਗਰੁੱਪ ਦਾ ਫਤਿਹ ਹੀ ਕਰਦਾ ਹੁੰਦਾ, ਉਹ ਫਤਿਹ ਗਰੁੱਪ ਦਾ ਫਤਿਹ ਹੀ ਕਰਦਾ ਹੁੰਦਾ। ਉਹ ਆ ਗਿਆ।
ਵਾਹ, ਫਤਿਹ ਗਰੁੱਪ ਵਾਲਾ ਕਹਿੰਦੇ ਫਤਿਹ ਕਰਦਾ ਹੁੰਦਾ।
ਉਹ ਵੀਰੋ,
ਓ ਨਹੀਂ ਰੀਸਾਂ ਬਈ, ਓ ਖਿੱਚ ਬਈ, ਖਿੱਚ ਬਈ, ਬੱਲੇ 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 ਬੱਲੇ, ਆ ਖਿੱਚ ਖਿੱਚ ਖਿੱਚ।
ਉਹ ਕਹਿੰਦਾ ਜਹਾਜ਼ਾਂ ਦਾ ਗੇਰ ਹੁਣ ਲਾਇਆ ਦਾ, ਕਹਿੰਦੇ ਜਹਾਜ਼ਾਂ ਦਾ ਗੇਰ। ਉਹ ਕਹਿੰਦਾ ਇਹਨੂੰ ਜਹਾਜ਼ਾਂ ਦਾ ਗੇਰ ਕਹਿੰਦੇ ਆ। ਹੁਣ ਲੱਗਿਆ ਮੇਰੇ ਵੀਰਿਓ, ਉਹ ਫਤਿਹ ਦਾ ਹੁਣ ਕਰਨੀ ਨੇ, ਫਤਿਹ ਦਾ ਹੁਣ ਕਰਕੇ ਆਊਗਾ। ਫਤਿਹ ਗਰੁੱਪ ਦਾ ਨਾਮ ਰੱਖਿਆ, ਫਤਿਹ ਕਰਨ ਨੂੰ ਰੱਖਿਆ ਮੇਰੇ ਵੀਰੋ। ਕਹਿੰਦੇ ਮੈਂ ਉੜਦਾ
ਕਿਆ ਬਾਤ ਹੈ, ਫਤਿਹ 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 ਹੁੰਦੀ ਹੈ। ਫਤਿਹ ਗਰੁੱਪ ਦਾ ਟਰੈਕਟਰ ਜਿਹੜਾ ਬੱਲੇ ਬੱਲੇ ਕਰਾਉਂਦਾ ਆ ਰਿਹਾ। ਆ ਨਹੀਂ ਸਭ ਬੱਲੇ ਬੱਲੇ ਹੋਈ ਪਈ ਹੈ ਇਸ ਸਮੇਂ ਮੈਦਾਨ ਦੇ ਵਿੱਚ। ਉਹ ਨਹੀਂ ਸਾ ਮੇਰੇ ਖਿੱਚ ਬਈ, ਖਿੱਚ ਖਿੱਚ ਬਈ, ਖਿੱਚ ਬਈ, ਖਿੱਚ ਬਈ। ਆ ਖੜਾ ਲਾ ਬਈ।
ਹਾਂਜੀ ਵੀਰੋ, ਸੋ ਟਰੈਕਟਰ ਆਪਣੇ ਚੱਲ ਗਏ ਸੀਗੇ, ਠੀਕ ਹੈ। ਹਾਲੈਂਡ ਵੀ ਚੱਲ ਗਿਆ ਤੇ ਜੌਂਡੀਅਰ ਵੀ ਚਲਾ ਲਿਆ ਸੀਗਾ, ਠੀਕ ਹੈ। ਤੇ ਜੌਂਡੀਅਰ ਦੀ ਜੋ ਟਾਈਮਿੰਗ ਆਈ ਸੀ ਇੱਕ ਮਿੰਟ ਤੇ ਛਿਆਲੀ ਸਕਿੰਟ ਤੇ ਕੁਛ ਮਾਈਕਰੋਨ ਆਈ ਸੀ, ਮਾਈਕਰੋਨ ਮੈਨੂੰ ਯਾਦ ਨਹੀਂ ਆ, ਠੀਕ ਹੈ। ਬਹੁਤ ਸੋਹਣਾ ਚੱਲਿਆ ਸੀਗਾ, ਠੀਕ ਹੈ। ਤੇ ਬਾਕੀ ਹੁਣ ਬਾਈ ਵੀ ਟਾਈਮ ਹੋ ਗਿਆ ਸਵੇਰ ਦੇ ਚਾਰ ਵਜੇ ਦਾ, ਠੀਕ ਹੈ। ਤੇ ਹਾਲਾਤ ਇੰਨੇ ਕੁ ਜ਼ਿਆਦਾ ਬੁਰੇ ਹੋ ਗਏ ਆ ਬਾਈ ਕਿ ਪੁੱਛੋ ਨਾ। ਕਿਉਂ ਚੱਕਰਮੈਂਟ ਇਹ ਪੈ ਗਿਆ ਸਾਰਾ ਕਿ ਲੇਟ ਬਹੁਤ ਹੋ ਗਏ, ਠੀਕ ਨੀ ਯਾਰ। ਕੱਲ੍ਹ ਰਾਤ ਵੀ ਨਹੀਂ ਸੁੱਤੇ ਸੀਗੇ, ਠੀਕ ਹੈ। ਉੱਦਾਂ ਹੀ ਉੱਠ ਕੇ ਤੇ ਸਵੇਰੇ ਸਾਰਾ ਦਿਨ ਹੋ ਗਿਆ ਤੇ ਅੱਜ ਦੀ ਰਾਤ ਤੇ ਅੱਜ ਦਾ ਫੇਰ ਅਗਲਾ ਅਗਲਾ ਸਵੇਰਾ ਚੜ੍ਹ ਗਿਆ, ਚਾਰ ਵੱਜ ਗਏ, ਤੁਸੀਂ ਚੈੱਕ ਕਰ ਲਓ, ਠੀਕ ਹੈ। ਹੁਣ ਬਸ ਮੇਲਾ ਦਾ ਹੁਣ ਨਾਮ ਨੂੰ ਵੰਡਣੇ ਆਪਾਂ ਨੂੰ ਤਾਂ ਕੋਈ ਹਿਸਾਬ ਨਹੀਂ ਪਤਾ ਲੱਗਾ ਕਿੱਥੇ ਕਿਹੜੇ ਆ। ਮੇਲਾ ਪ੍ਰਬੰਧ ਮੁੰਡਿਆਂ ਦੇ ਬਹੁਤ ਵਧੀਆ ਸੀ, ਐਵੇਂ ਨਹੀਂ ਆਪਾਂ ਕਹਿੰਦੇ, ਇੱਕਦਮ ਬਿਲਕੁਲ ਫੇਅਰ ਇਹਨਾਂ ਨੇ ਉਹ ਕਰਾਇਆ, ਠੀਕ ਹੈ। ਮੇਲਾ ਵੀ ਹਾਂ, ਹਰ ਇੱਕ ਦੀ ਚੈਕਿੰਗ ਹੋਈ, ਜੋ ਜੋ ਉਹਨਾਂ ਨੂੰ ਡਾਊਟ ਸੀ ਅਗਲੇ ਨੇ ਡਾਊਟ ਕਲੀਅਰ ਕੀਤੇ, ਵਧੀਆ, ਮਤਲਬ ਏ ਟੂ ਜ਼ੈਡ ਵਧੀਆ ਮੇਲਾ ਸੀਗਾ।
ਤੇ ਬਸ ਦਿੱਕਤ ਕਿੱਥੇ ਰਹਿ ਗਈ, ਮੇਲਾ ਲੇਟ ਬਹੁਤ ਹੋ ਗਿਆ, ਕਿਉਂਕਿ ਮੀਂਹ ਪੈਂਦਾ ਰਿਹਾ, ਮੀਂਹ ਪੈਣ ਕਰਕੇ ਲੇਟ ਹੋ ਗਿਆ। ਤੇ ਅੱਜ ਦੀ ਜਿਹੜੀ ਟਾਈਮਿੰਗ ਜਾਂ ਜੋ ਵੀ ਹੋਊਗਾ ਨਾਮਾਂ ਨੂਮਾਂ ਦੀ ਅਨਾਉਂਸਮੈਂਟ, ਉਹ ਬਾਅਦ ਚ ਆ, ਹਲੇ ਤਾਂ ਕਾਪੀ ਬਣਨੀ ਆ। ਹੁਣ ਤਾਂ ਲਾਡੀ ਲੰਡੇ ਹੁਣੀ ਵੀ ਚਲੇ ਗਏ ਸੀਗੇ, ਠੀਕ ਹੈ, ਲਾਈਵ ਵਾਲੇ ਵੀ ਚਲੇ ਗਏ। ਤੇ ਮਤਲਬ ਇਹ ਚੀਜ਼ ਨਹੀਂ ਸਮਝ ਲੱਗੀ ਵੀ ਕੱਲ੍ਹ ਤਾਂ ਕੋਈ ਮੇਲਾ ਹੈ ਨਹੀਂ ਸੀ, ਹਨਾ, ਵੀ ਬੰਦੇ ਚਲੋ ਰੋਕ ਜਾਂਦੇ ਤਾਂ ਮੇ ਵੀ ਇਹ ਛੇਤੀ ਨਿਬੜ ਜਾਂਦਾ, ਮੈਨੇਜਮੈਂਟ ਹੋ ਜਾਂਦੀ। ਚਲੋ ਫਿਰ ਵੀ ਕਮੇਟੀ ਨੇ ਆਪਦਾ ਮਾੜਾ ਚੰਗਾ ਕਰਕੇ ਨਿਬੇੜਤਾ। ਹੁਣ ਆ ਦੋ ਚਾਰ ਟਰੈਕਟਰ ਰਹਿ ਗਏ ਚੱਲਣ ਵਾਲੇ। ਸੋ ਫਿਲਹਾਲ ਆਪਾਂ ਤਾਂ ਚਾਲੇ ਪਾ ਲਏ ਆ ਘਰ ਨੂੰ, ਕਿਉਂਕਿ ਬਾਈ ਥੱਕ ਬਹੁਤ ਜ਼ਿਆਦਾ ਹੋ ਗਿਆ, ਮੁੰਡੇ ਸਾਰੇ ਥੱਕੇ ਪਏ ਆ। ਫਿਰ ਸਾਰੇ ਕੰਮਾਂ ਕਾਜਾਂ ਵਾਲੇ ਆ, ਆਪਣੇ ਆਪਣੇ ਕੰਮ ਸੰਭਾਲਣੇ ਆ ਸਾਰਿਆਂ ਨੇ ਜਾ ਕੇ, ਠੀਕ ਹੈ।
The useless for shooting, no one notices the you. It's just me against the world, baby.
ਮਾਰਦਾ ਕਾਲੀ ਦੇ ਫੋੜਦਾ ਫਰਾਟਾ, ਅਲੜਾ ਕੁਵਾਰੀਆਂ।